ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ dainiksavera ਟੀਵੀ, ਮੈਂ ਦਵਿੰਦਰ ਮੰਡ। Diljit Dosanjh ਔਰ Ammy virk, ਅਕਸਰ ਆਪਾਂ ਲੋਕਾਂ ਨੂੰ ਇਹ ਕਹਿੰਦੇ ਸੁਣਦੇ ਹਾਂ ਕਿ Diljit Dosanjh ਜਾਂ ਗਿੱਪੀ ਗਰੇਵਾਲ ਦੀ ਕੋਈ ਹੋਰ ਮੂਵੀ ਨਹੀਂ ਆਈ। ਉਹਨਾਂ ਦੀ ਜਿਹੜੀ ਆਖਰੀ ਫਿਲਮ ਸੀ ਦੋਨਾਂ ਇਕੱਠਿਆਂ ਦੀ, ਉਹ ਪਹਿਲੀ ਔਰ ਆਖਰੀ ਫਿਲਮ ਆਪਾਂ ਕਹਿ ਸਕਦੇ ਹਾਂ ਸੀ ਜਿਹਨੇ ਮੇਰਾ ਦਿਲ ਲੁੱਟਿਆ। ਉਸ ਫਿਲਮ ਦੇ ਵਿੱਚ Diljit Dosanjh ਔਰ ਗਿੱਪੀ ਗਰੇਵਾਲ ਇਕੱਠੇ ਨਜ਼ਰ ਆਏ ਸੀ। ਉਸ ਤੋਂ ਬਾਅਦ ਹਾਲੇ ਤੱਕ ਵੀ ਕੋਈ ਅਜਿਹੀ ਮੂਵੀ ਨਹੀਂ ਆਈ ਜਿਹਦੇ ਦੇ ਵਿੱਚ ਉਹ ਇਕੱਠੇ ਨਜ਼ਰ ਆਏ ਹੋਣ। ਹਾਲਾਂਕਿ Diljit Dosanjh ਦੇ ਨਾਲ ਗਿੱਪੀ ਗਰੇਵਾਲ ਦੇ ਛੋਟੇ ਬੇਟੇ ਸ਼ਿੰਦਾ ਨੇ ਕੰਮ ਜ਼ਰੂਰ ਕੀਤਾ ਹੈ, ਪਰ ਕਿਤੇ ਨਾ ਕਿਤੇ ਉਹ ਚੀਜ਼ ਮਿਸਿੰਗ ਹੈ ਕਿ ਗਿੱਪੀ ਗਰੇਵਾਲ ਹਾਲੇ ਤੱਕ ਕਿੱਥੇ ਨੇ। ਹਾਲਾਂਕਿ ਇਸ ਸਵਾਲ ਦਾ ਜਵਾਬ ਗਿੱਪੀ ਗਰੇਵਾਲ ਨੇ ਬਹੁਤ ਬਾਖੂਬੀ ਦਿੱਤਾ ਸੀ। ਉਹਨਾਂ ਨੇ ਕਿਹਾ ਸੀ ਕਿ ਅਜਿਹਾ ਕੋਈ ਕਨਸੈਪਟ ਹਾਲੇ ਤੱਕ ਸਾਡੇ ਕੋਲ ਨਹੀਂ ਆਇਆ, ਸਾਡੇ ਕੋਲ ਅਜਿਹੀ ਸਕ੍ਰਿਪਟ ਨਹੀਂ ਆਈ ਜਿਹਦੇ ਵਿੱਚ ਅਸੀਂ ਇਕੱਠੇ ਨਜ਼ਰ ਆਈਏ, ਕਿਉਂਕਿ ਉਹਨਾਂ ਨੇ ਕਿਹਾ ਕਿ punjab ਦੇ ਦੋ ਵੱਡੇ ਹੀ ਸੁਪਰਸਟਾਰ ਆ, ਮੈਂ ਔਰ Diljit। Gippy Grewal ਨੇ ਇਹ ਬਿਆਨ ਦਿੱਤਾ ਸੀ, ਮੈਂ ਔਰ Diljit Dosanjh ਦੋਨੇ ਵੱਡੇ ਸੁਪਰਸਟਾਰ ਆ, ਸੋ ਸਾਨੂੰ ਜਿਹੜੀ ਸਕ੍ਰਿਪਟ ਆ, ਸਾਨੂੰ ਜਿਹੜਾ ਕਨਸੈਪਟ ਆ ਉਹ ਵੀ ਜ਼ਬਰਦਸਤ ਚਾਹੀਦਾ। ਪਰ ਇੱਕ ਚੀਜ਼ ਇੱਥੇ ਹੋਰ ਮਿਸਿੰਗ ਹੈ। ਜੇਕਰ ਅਸੀਂ ਗੱਲ ਕਰਦੇ ਹਾਂ Diljit Dosanjh ਔਰ ਗਿੱਪੀ ਗਰੇਵਾਲ ਦੀ, ਪਰ ਜੇ ਆਪਾਂ ਇੱਥੇ ਇੱਕ ਹੋਰ ਗੱਲ ਕਰੀਏ, Diljit Dosanjh ਔਰ Ammy virk ਦੋਨੇ punjab ਦੇ ਵੱਡੇ ਸੁਪਰਸਟਾਰ ਨੇ ਔਰ ਦੋਨਾਂ ਨੇ ਬਾਲੀਵੁੱਡ ਦੇ ਵਿੱਚ ਇੱਕ ਧਾਕ ਜਮਾ ਦਿੱਤੀ, ਆਪਣਾ ਨਾਮ ਬਣਾ ਲਿਆ। ਕਿਉਂਕਿ ਪਿੱਛੇ ਅਮਰ ਸਿੰਘ ਚਮਕੀਲਾ ਆਈ ਸੀਗੀ Diljit Dosanjh ਦੀ, ਜਿਸ ਤੇ ਓ ਟੀ ਟੀ ਦੇ ਨੈਟਫਲਿਕਸ ਦੇ ਸਾਰੇ ਰਿਕਾਰਡ ਤੋੜ ਦਿੱਤੇ ਸੀਗੇ ਔਰ ਨੈਟਫਲਿਕਸ ਤੇ ਸਭ ਤੋਂ ਜ਼ਿਆਦਾ ਦੇਖਣ ਵਾਲੀ ਉਹ ਮੂਵੀ ਬਣ ਚੁੱਕੀ ਸੀ। ਪਰ ਉਸ ਤੋਂ ਬਾਅਦ ਜੇ ਹੁਣ ਗੱਲ ਕਰੀਏ Ammy virk ਦੀ, ਜੇ ਹੁਣ ਆਪਾਂ Ammy virk ਦੀ ਗੱਲ ਕਰੀਏ ਤਾਂ ਉਹ ਵੀ ਬੈਕ ਟੂ ਬੈਕ ਬਾਲੀਵੁੱਡ ਦੇ ਵਿੱਚ ਫਿਲਮਾਂ ਕਰਦੇ ਪਏ ਨੇ, ਖੇਲ ਖੇਲ ਮੇਂ, ਜਾਂ ਉਸ ਤੋਂ ਬਾਅਦ ਜੇ ਗੱਲ ਕਰੀਏ ਤਾਂ bad news, back to back ਫਿਲਮਾਂ ਕਰਦੇ ਪਏ ਨੇ। Ammy virk ਵੀ ਉਸ ਤੋਂ ਪਹਿਲਾਂ ਵੀ ਫਿਲਮਾਂ ਕਰ ਚੁੱਕੇ ਨੇ, ਪਰ ਕਿਤੇ ਨਾ ਕਿਤੇ ਇਹ ਇਹ ਵੀ ਚੀਜ਼ ਲੋਕ ਚਾਹੁੰਦੇ ਨੇ, ਉਹਨਾਂ ਦੇ ਫੈਨਸ ਚਾਹੁੰਦੇ ਨੇ ਕਿ Ammy virk ਔਰ Diljit Dosanjh ਇਕੱਠੇ ਨਜ਼ਰ ਆਉਣ। ਜੀ ਹਾਂ, ਇੱਕ ਇੱਕ ਵੱਡੀ ਗੱਲ ਇਹ ਹੈ ਕਿ ਕਿਤੇ ਨਾ ਕਿਤੇ ਦੋਨੇ ਸਰਦਾਰ ਨੇ, ਦੋਨੇ ਸੁਪਰਸਟਾਰ ਨੇ, ਦੋਨੇ punjabi ਫਿਲਮਾਂ ਬਹੁਤ ਕਰਦੇ ਨੇ, ਦੋਨੇ ਹਿੰਦੀ ਫਿਲਮਾਂ ਬਹੁਤ ਕਰਦੇ ਨੇ ਔਰ ਦੋਨੇ ਹੀ punjabi ਫਿਲਮਾਂ ਦੇ ਵਿੱਚ ਔਰ ਬਾਲੀਵੁੱਡ ਫਿਲਮਾਂ ਦੇ ਵਿੱਚ ਆਪਣਾ ਨਾਮ ਕਮਾ ਚੁੱਕੇ ਨੇ। ਔਰ ਕਿਤੇ ਨਾ ਕਿਤੇ ਫੈਨਸ ਇਹ ਜ਼ਰੂਰ ਚਾਹਣਗੇ ਕਿ Diljit Dosanjh ਔਰ Ammy virk ਇਕੱਠੇ ਇੱਕ ਫਿਲਮ ਦੇ ਵਿੱਚ ਨਜ਼ਰ ਆਉਣ, ਚਾਹੇ ਉਹ ਫਿਲਮ punjabi ਹੋਵੇ ਜਾਂ ਫਿਰ ਉਹ ਫਿਲਮ ਹਿੰਦੀ ਹੋਵੇ। ਸੋ ਗਿੱਪੀ ਗਰੇਵਾਲ ਔਰ ਦਿਲਜੀਤ ਦਾ ਇੱਕ ਪਾਸੇ ਰਹਿ ਗਿਆ, ਪਰ ਕਿਤੇ ਨਾ ਕਿਤੇ ਫੈਨਸ ਇਹ ਵੀ ਕਮੈਂਟ ਜ਼ਰੂਰ ਕਰਦੇ ਨਜ਼ਰ ਆਉਂਦੇ ਨੇ ਕਿ ਕਾਸ਼ ਕੋਈ ਅਜਿਹੀ ਫਿਲਮ ਹੋਵੇ ਜਿਸ ਦੇ ਵਿੱਚ ਇਹ ਦੋਨੇ ਸਰਦਾਰ ਨਜ਼ਰ ਆਉਣ। ਹਾਲਾਂਕਿ ਬਾਰਡਰ ਟੂ ਦੇ ਵਿੱਚ Diljit Dosanjh Sunny Deol ਦੇ ਨਾਲ ਨਜ਼ਰ ਆਉਣ ਵਾਲੇ ਨੇ। ਸੋ ਕਿਹਨੂੰ ਕਿਹਨੂੰ ਇਸ ਚੀਜ਼ ਦਾ ਵੇਟ ਹੈ, ਕਿਹਨੂੰ ਕਿਹਨੂੰ ਇਸ ਚੀਜ਼ ਦਾ ਇੰਤਜ਼ਾਰ ਹੈ, ਸੋ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਕਦੋਂ Diljit Dosanjh ਔਰ Ammy virk ਕਿਸੇ ਫਿਲਮ ਦੇ ਵਿੱਚ ਇਕੱਠੇ ਨਜ਼ਰ ਆ ਸਕਦੇ ਨੇ। ਦੇਖਦੇ ਰਹੋ dainiksavera ਟੀਵੀ। ਸਤਿ ਸ਼੍ਰੀ ਅਕਾਲ।